ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਹਲਕਾ ਅਜਨਾਲਾ ਦੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਦੇ ਵੱਲੋਂ ਰੱਖੇ ਸਮਾਗਮਾਂ ਦੇ ਵਿੱਚ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਪਹੁੰਚੇ, ਜਿੱਥੇ ਕਿ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਭਾਜਪਾ ਉਮੀਦਵਾਰ ਚਰਨਜੀਤ ਸਿੰਘ ਸੰਧੂ ਤੇ ਤੰਜ ਕੱਸੇ। ਔਜਲਾ ਨੇ ਕਿਹਾ ਕਿ ਜੋ ਡਿਜੀਟਲ ਮੀਡੀਆ ਦਾ ਯੁੱਗ ਹੈ, ਕੋਈ ਵੀ ਉਮੀਦਵਾਰ ਕਿਸੇ ਵੀ ਵੋਟਰ ਦੇ ਨਾਲ ਝੂਠ ਨਹੀਂ ਬੋਲ ਸਕਦਾ।
ਹਾਂਜੀ ਹਾਂਜੀ, ਹੋਏ ਨਾਲ ਖਲੋ ਜੀ।
ਹਰ ਚੀਜ਼ ਮੋਬਾਈਲ ਫੋਨ ਦੇ ਵਿੱਚ ਸਿੱਧੇ ਰੂਪ 'ਚ ਸਿੱਧ ਕਰ ਦਿੱਤੀ ਜਾਂਦੀ ਹੈ। ਉਹਨਾਂ ਕਿਹਾ ਹੈ ਕਿ ਭਾਜਪਾ ਉਮੀਦਵਾਰ ਲੋਕਾਂ ਨੂੰ ਅੰਮ੍ਰਿਤਸਰ ਦੀ ਨੁਹਾਰ ਬਦਲਣ ਦੇ ਸੁਪਨੇ ਵੇਚ ਰਹੇ ਹਨ। ਜੇਕਰ ਉਹਨਾਂ ਨੂੰ ਹੁਣ ਅੰਮ੍ਰਿਤਸਰ ਦੀ ਯਾਦ ਆਈ ਹੈ ਤਾਂ ਉਹ ਇੰਨਾ ਸਮਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਰਹੇ ਸਨ, ਤਾਂ ਉਹਨਾਂ ਨੇ ਕਿਸੇ ਵੱਡੀ ਕੰਪਨੀ ਜਾਂ ਪ੍ਰਧਾਨ ਮੰਤਰੀ ਦੇ ਨਾਲ ਸੰਪਰਕ ਕਰਕੇ ਆਪਣੇ ਸ਼ਹਿਰ ਦੇ ਵਿੱਚ ਕੋਈ ਵਿਕਾਸ ਕਾਰਜ ਕਿਉਂ ਨਹੀਂ ਕੀਤਾ?
ਹਾਂਜੀ ਹਾਂਜੀ, ਹੋਏ ਨਾਲ ਖਲੋ ਜੀ।
ਆ। ਸੋ ਸਾਡਾ ਜਿਹੜਾ ਕੀਤੇ ਕੰਮ ਨੇ, ਹਰ ਬੰਦੇ ਤੱਕ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ। ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਲ ਤੋਂ, ਇੱਥੋਂ ਘੰਟੇ ਡੇਢ ਘੰਟਾ ਲੱਗਦਾ, ਸੜਕਾਂ ਟੁੱਟੀਆਂ, ਐਕਸੀਡੈਂਟ ਹੋ ਜਾਣੇ, ਬੜੇ ਬੜੇ ਨੁਕਸਾਨ ਹੋਏ ਲੋਕਾਂ ਦੇ, ਗੱਡੀਆਂ ਦੇ ਨੁਕਸਾਨ, ਮੋਟਰਸਾਈਕਲ ਦੇ ਨੁਕਸਾਨ। ਅੱਜ ਤੇਲ ਵੀ ਘੱਟ, ਸਮਾਂ ਵੀ ਘੱਟ। ਇਹ ਚੀਜ਼ ਦੀ ਜਿਹੜਾ ਅਸਰ ਆ ਅਜਨਾਲੇ ਹਲਕੇ ਤੇ ਬਹੁਤ ਜ਼ਿਆਦਾ ਆ ਔਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਾਦਾਦ 'ਚ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਮੇਰਾ ਸਾਥ ਦੇਣਗੇ। ਮੈਨੂੰ ਆਸ ਹੈ ਅਜਨਾਲੇ ਹਲਕੇ ਤੇ।
ਲਾਸਟ ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ, ਪੂਰੇ ਅਹ, ਜ਼ਿਲ੍ਹੇ ਨੂੰ ਫਿਰੇ ਹੋ ਤੁਸੀਂ, ਹੁਣ ਵੀ ਤੁਸੀਂ ਫਿਰ ਰਹੇ ਹੋ। ਪਹਿਲੀ ਇਲੈਕਸ਼ਨ ਤੇ ਹੁਣ ਦੀ ਕੰਪੇਨ ਦੇ ਵਿੱਚ ਕਿੰਨਾ ਕੁ ਮੈਂ ਫਰਕ ਮਹਿਸੂਸ ਹੋ ਰਿਹਾ? ਕਿਉਂਕਿ ਹੁਣ ਕਹਿ ਰਹੇ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੰਪੇਨ ਦਾ ਤੇ ਹੁਣ ਕੰਪੇਨ।
ਹਾਂ, ਬਹੁਤ ਬਹੁਤ ਫਰਕ ਹੈ। ਦੇਖੋ, ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹ ਹੋਈ ਜਾਣਾ। ਹੁਣ ਲੋਕਾਂ ਕੋਲ ਜੱਜ ਘਰ ਆ, ਫੋਨ ਫੜਿਆ ਲੋਕਾਂ ਨੇ ਹਰੇਕ ਨੇ। ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਕਿ ਕੌਣ ਆ, ਸਾਰਾ ਕੁਝ ਪਤਾ ਲੱਗ ਜਾਂਦਾ। ਅੱਗੇ ਤੇ ਮੈਂ ਕਿਸੇ ਤੇ ਬਲੇਮ ਲਾ ਦਿੰਦਾ, ਕੋਈ ਮੇਰੇ ਤੇ ਲਾ ਦਿੰਦਾ ਸੀ, ਹੁਣ ਉਹ ਕੰਮ ਹੀ ਨਹੀਂ ਰਹਿ ਗਿਆ। ਹੁਣ ਤੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ, ਤੇ ਗੂਗਲ ਤੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ। ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੁਝ ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਨੇ, ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਵਾਸਤੇ ਇਲੈਕਸ਼ਨ ਲੜਨੀ ਬਹੁਤ ਸੌਖੀ ਹੋ ਗਈ ਆ। ਹੁਣ ਲੋਕ ਝੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ, ਕਿਉਂਕਿ ਦਬਾਅ ਦੀ ਰਾਜਨੀਤੀ ਅਜਨਾਲੇ ਹਲਕੇ 'ਚ ਵੀ ਚੱਲ ਰਹੀ ਆ। ਲੋਕਾਂ ਤੇ ਦਬਾਅ ਪਾਇਆ ਜਾ ਰਿਹਾ, ਦਬਕੇ ਮਾਰੇ ਜਾ ਰਹੇ ਆ, ਤੂੰ ਉੱਥੇ ਕੋਈ ਬੋਰਡ ਲਾਇਆ, ਤੂੰ ਇੱਥੇ ਕੋਈ ਬੋਰਡ ਲਾਇਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਲੋਕਤੰਤਰ ਤੋਂ ਕੁਝ ਸਿੱਖੋ। ਇਹ ਅਧਿਕਾਰ ਨੇ ਸਾਡੇ, ਤੁਸੀਂ ਖੋਹ ਨਹੀਂ ਸਕਦੇ। ਇਹ ਦਬਾਅ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ। ਉਹ ਸੁਪਨੇ ਵੇਚ ਰਹੇ ਨੇ, ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ। ਤਾਂ ਪਿੰਡ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ, ਜਿਹੜੀ ਉਹ ਜਿਹੜੀ ਗੱਲਾਂ ਕਰ ਰਹੇ ਨੇ ਸਮਝਣ ਦੀਆਂ। ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਉਹਨਾਂ ਦਾ ਹਿੱਸਾ।
ਉਹਨਾਂ ਦੀ ਇੱਕ ਸੋਚ ਸੀ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ। ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ। ਇਹ ਜਾ ਕੇ ਉਹਨਾਂ ਨਾਲ ਬਹਿ ਗਏ, ਆਪਣੇ ਦਾਦੇ ਵੱਲ ਪਿੱਠ ਕਰਕੇ, ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ। ਦਾਦਾ ਜੀ ਦੇਸ਼ ਦੇਸ਼ ਆਜ਼ਾਦ ਕਰਾਉਣ ਦੀ ਲੜਾਈ ਲੜਦੇ ਸੀ, ਇਹ ਜਿਹੜੇ ਗੋਰਿਆਂ ਨਾਲ ਰਲੇ ਸੀ, ਇਹ ਉਹਨਾਂ ਨਾਲ ਜਾ ਕੇ ਬਹਿ ਗਏ। ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਦੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ, ਉੱਥੇ ਅੰਮ੍ਰਿਤਸਰੀਆਂ ਦਾ ਕੀ ਅਸਰ ਹੋਣਾ ਹੈ? ਇਹ ਲੋਕ ਸਮਝਦੇ ਆ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ। ਗੱਲਾਂ ਨਾਲ ਨਹੀਂ ਭਰਮਦੇ, ਲੋਕ ਵਹਿੰਦੇ ਆ। ਹੋਰ ਚਲੋ ਪਿੱਛੇ ਆ ਜਾਓ। ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਿਹਾ ਦਸ ਸਾਲ, ਤੇ ਪੀਐਮ ਨਾਲ ਰਹਿ ਕੇ ਅੰਮ੍ਰਿਤਸਰ ਨੂੰ ਕੀ ਦਿੱਤਾ ਲੈ ਕੇ? ਤੁਹਾਡੇ ਦਾਦੇ ਦੀ ਧਰਤੀ ਸੀ। ਤੁਸੀਂ ਕਹਿੰਦੇ ਸੀਈਓ ਬੜੇ ਵਾਕਫ ਵੱਡੀਆਂ ਕੰਪਨੀਆਂ ਦੇ, ਅੰਮ੍ਰਿਤਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਨਾਲ? ਤੇ ਮੈਂ ਲੋਕਾਂ ਨੂੰ ਕਹਦੇ ਆ, ਜਦੋਂ ਐਸਐਸਪੀ ਲੱਥ ਜਾਂਦਾ ਨਾ ਉਹਦੇ ਤੋਂ, ਉਹਦੀ ਛਪਾਈ ਨਹੀਂ ਸੁਣਦਾ ਮੁੜ ਕੇ।